ਜਾਊਗਾ। ਆ ਜਿਹੜੀ ਸਰਕਾਰ ਬਣੀ ਹੈ ਝਾੜੂ ਵਾਲੇ ਨੇ, ਕਹਿੰਦੇ ਕੀ ਸੀ, ਕਰ ਕੀ ਦਿਖਾਇਆ? ਬੜਾ ਨਾਰਾ ਲਿੱਤਾ ਸੀ, ਆਮ ਆਦਮੀ ਦੀ ਸਰਕਾਰ ਬਣੂਗੀ, ਆ ਸਿਕਿਉਰਿਟੀ ਸਿਕਿਉਰਿਟੀ ਵਾਲੇ ਕੋਈ ਨਹੀਂ ਹੋਣਗੇ, ਭਗਵੰਤ ਮਾਨ ਕੱਲਾ ਸੜਕਾਂ ਤੇ ਤੁਰਿਆ ਹੋਊਗਾ ਮੁੱਖ ਮੰਤਰੀ ਬਣ ਕੇ। ਈਸੜੂ ਵਾਲਿਓ, ਤੁਹਾਡਾ ਤਾਂ ਇੱਥੇ ਬੰਦਿਆਂ ਨੂੰ ਇਕੱਠਾ ਕਰਨਾ ਹੀ ਬੰਦ ਕਰਤਾ ਇਹਨਾਂ ਨੇ। ਭਗਵੰਤ ਮਾਨ ਆਉਂਦਾ, ਗੁਰੂ ਘਰਾਂ ਦੇ ਦਰਵਾਜ਼ੇ ਬੰਦ ਹੋ ਜਾਂਦੇ ਐ, ਸਾਰੇ ਸਕੂਲ ਬੰਦ ਕਰ ਦਿੰਦੇ ਐ, ਸੜਕਾਂ ਬੰਦ ਕਰ ਦਿੰਦੇ ਐ। ਆ ਆਮ ਆਦਮੀ ਦੀ ਸਰਕਾਰ ਹੈ। ਕਿਤੇ ਮੁੱਖ ਮੰਤਰੀ ਦੇਖਿਆ ਝੂਠ ਤੇ ਝੂਠ, ਝੂਠ ਤੇ ਝੂਠ, ਇੱਕ ਵੀ ਕੋਈ ਗੱਲ ਕੀਤੀ? ਅੱਜ ਹਾਲਾਤ ਕੀ ਹੈ? ਤੁਹਾਡੇ ਤੇ ਕਰਜ਼ਾ ਚੜ ਗਿਆ। ਮੈਂ ਮੇਰੇ ਕੋਲੇ ਅੰਕੜੇ ਹੈ, ਉੱਨੀ ਸੌ ਸੰਤਾਲੀ ਜਦੋਂ ਦੇਸ਼ ਆਜ਼ਾਦ ਹੋਇਆ, ਦੋ ਹਜ਼ਾਰ ਸਤਾਰਾਂ ਜਦੋਂ ਅਖੀਰਲੀ ਆਪਣੀ ਸਰਕਾਰ ਖਤਮ ਹੋਈ, ਪੂਰੇ ਪੰਜਾਬ ਤੇ ਕਰਜ਼ਾ ਇੱਕ ਲੱਖ ਅੱਸੀ ਹਜ਼ਾਰ ਕਰੋੜ ਸੀ। ਸੱਤਰ ਸਾਲਾਂ ਵਿੱਚ ਇੱਕ ਲੱਖ ਅੱਸੀ ਹਜ਼ਾਰ ਕਰੋੜ ਚੜਿਆ। ਅਗਲੇ ਪੰਜ ਸਾਲ ਕਾਂਗਰਸ ਦਾ ਰਾਜ ਆਇਆ, ਕੈਪਟਨ ਨੇ ਇੱਕ ਲੱਖ ਕਰੋੜ ਇੱਕ ਪੰਜ ਸਾਲਾਂ 'ਚ ਵਧਾਤਾ ਕਰਜ਼ਾ, ਇੱਕ ਲੱਖ ਅੱਸੀ ਹਜ਼ਾਰ ਤੋਂ ਦੋ ਲੱਖ ਅੱਸੀ ਹਜ਼ਾਰ ਹੋ ਗਿਆ। ਤੇ ਇਹਨਾਂ ਨੇ ਤਿੰਨ ਸਾਲਾਂ ਦੇ ਅੰਦਰ ਅੱਸੀ ਹਜ਼ਾਰ ਤੋਂ ਪਚਾਸੀ ਹਜ਼ਾਰ ਕਰੋੜ ਚੜਾ ਦਿੱਤਾ ਕਰਜ਼ਾ। ਅੱਜ ਕੀ ਹੈ? ਰੋਜ਼ ਕਰਜ਼ਾ ਲੈ ਲੈਂਦੇ ਆ, ਡਿਵੈਲਪਮੈਂਟ ਕਰਨੀ ਨਹੀਂ, ਆਪਣੀ ਮਸ਼ਹੂਰੀ, ਆਪਣੇ ਇਸ਼ਤਿਹਾਰ, ਹਜ਼ਾਰ ਕਰੋੜ ਰੁਪਇਆ ਹਰ ਸਾਲ ਇਸ਼ਤਿਹਾਰਾਂ ਦੇ ਲਾਉਂਦੇ ਐ, ਆਪਣੇ ਝੂਠੇ ਪ੍ਰੋਪਗੈਂਡਾ ਕਰਨ ਤੇ ਲਾਉਂਦੇ ਐ। ਕਿਉਂ ਲਾਉਂਦੇ ਐ? ਕਿਉਂਕਿ ਜਿਹੜੀ ਏਜੰਸੀ ਤਾਈਂ ਆ ਇਸ਼ਤਿਹਾਰ ਦਿੰਦੇ ਐ, ਵੀਹ ਪਰਸੈਂਟ ਉਹਨਾਂ ਤੋਂ ਕੈਸ਼ ਲੈਂਦੇ ਐ। ਆ ਸਾਰਿਆਂ ਦੀਆਂ ਇਨਕੁਆਇਰੀਆਂ ਹੋਣਗੀਆਂ, ਤੁਸੀਂ ਹੈਰਾਨ ਰਹਿ ਜਾਓਗੇ ਕਿੰਨੇ ਵੱਡੇ ਪੱਧਰ ਤੇ ਆ ਲੁੱਟਣਾ ਸ਼ੁਰੂ ਕਰ ਦਿੱਤਾ ਹੈ। ਅੱਜ ਤਾਮਿਲਨਾਡੂ ਦੇ ਅਖਬਾਰਾਂ ਵਿੱਚ ਭਗਵੰਤ ਮਾਨ ਦੀ ਫੋਟੋ ਆ ਰਹੀ ਹੈ, ਨਾਗਾਲੈਂਡ ਵਿੱਚ। ਉਹਨਾਂ ਦਾ ਮਕਸਦ ਆਹੀ ਹੈ ਕਿ ਜਿੰਨਾ ਇਸ਼ਤਿਹਾਰ ਜਾਊਗਾ ਓਨੇ ਪੈਸੇ ਦਿੱਤੇ ਜਾਣਗੇ ਤੇ ਓਨਾ ਵੱਡਾ ਕਮਿਸ਼ਨ ਲਿੱਤਾ ਜਾਊਗਾ। ਉਹ ਮੁੱਖ ਮੰਤਰੀ ਕੈਪ ਆ ਬੜਿਆ ਫੀਲਿੰਗ ਲੈਣ ਵਾਸਤੇ ਕਿ ਮੈਂ ਮੁੱਖ ਮੰਤਰੀ ਹਾਂ, ਰਾਜ ਨੂੰ ਰਾਤ ਨੂੰ ਡੱਕ ਲੈਂਦਾ ਤੇ ਫਿਰ ਟੈਲੀਫੋਨ ਚੱਕ ਲੈਂਦਾ, ਇਹਨੂੰ ਅੰਦਰ ਕਰ ਦਿਓ, ਉਹਨੂੰ ਕਰ ਦਿਓ। ਜਦੋਂ ਸਵੇਰੇ ਪਤਾ ਉੱਠਦਾ, ਉਹਨੂੰ ਪਤਾ ਹੀ ਨਹੀਂ ਹੁੰਦਾ ਕਿਹਨੂੰ ਆਰਡਰ ਕੀ ਦਿੱਤਾ ਰਾਤ ਨੂੰ। ਇਸ ਕਰਕੇ ਮੈਂ akalidal ਨੂੰ ਕਹਿਣਾ, ਵਰਕਰਾਂ ਨੂੰ ਕਹਿਣਾ ਚਾਹਣਾ, ਆ ਮਾਂ ਪਾਰਟੀ ਤੁਹਾਡੀ ਹੈ, ਬੜੀਆਂ ਤਾਕਤਾਂ ਲੱਗੀਆਂ ਤੁਹਾਡੀ ਮਾਂ ਪਾਰਟੀ ਦੇ ਉੱਤੇ ਹਮਲਾ ਕਰਨ ਦੀਆਂ, ਉਹਨਾਂ ਦੀ ਨਿਸ਼ਾਨਾ ਇੱਕੋ ਇੱਕ ਹੈ, ਜੇ akalidal ਖੇਰੂ ਖੇਰੂ ਹੋ ਜਾਂਦਾ, ਟੁੱਟ ਜਾਂਦਾ, ਫਿਰ ਅਸੀਂ ਖਾਲਸਾ ਪੰਥ ਤੇ ਕੰਟਰੋਲ ਕਰ ਸਕਦੇ ਹਾਂ। ਆ ਸਾਰੀ ਦਿੱਲੀ ਦੀ, ਨਾਗਪੁਰ ਦੀਆਂ ਸਾਰੀਆਂ ਏਜੰਸੀਆਂ ਲੱਗੀਆਂ ਕਿ ਖਾਲਸਾ ਕੌਮ ਦੀ ਜਿਹੜੀ ਤਾਕਤ ਹੈ, ਇਹਨਾਂ ਦੀ ਜਥੇਬੰਦੀ ਹੈ, ਇਹਨਾਂ ਦੇ ਗੁਰੂ ਘਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਹੈ। ਆ ਸਾਰੀ ਇੰਸਟੀਟਿਊਸ਼ਨ ਕੌਮ ਦੀਆਂ ਨੂੰ ਆ ਖਤਮ ਕਰਨ ਤੇ ਲੱਗੇ ਹੈ। ਇਸ ਕਰਕੇ ਪਛਾਣੀਏ ਕੌਮ ਦੇ ਗੱਦਾਰ ਕੌਣ ਹੈ, ਕੌਮ ਤੁਹਾਡੇ ਨਾਲ ਤੁਹਾਡੇ ਲੀਡਰ ਕੌਣ ਹੈ। ਜਿੰਨਾ ਤੱਕ ਆਪਾਂ ਚੰਗੇ ਤੇ ਮਾੜੇ ਦੀ ਪਛਾਣ ਨਹੀਂ ਕਰਾਂਗੇ, ਉਦੋਂ ਤੱਕ ਆਪਣੇ ਤੇ ਹਮਲੇ ਹੁੰਦੇ ਰਹਿਣਗੇ। ਤਾਂ ਅੱਜ ਮੈਂ ਸ਼ਹੀਦਾਂ
Subscribe to One India channel and never miss an update.